ਇਸ ਵੇਲੇ ਅਜਨਾਲਾ ਇਲਾਕਾ ਹੜ੍ਹ ਦੀ ਭਿਆਨਕ ਮਾਰ ਹੇਠ ਹੈ। ਇੱਥੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਰਾਤ ਦਿਨ ਬਿਨਾਂ ਥਕੇ ਰਾਹਤ ਕਾਰਜਾਂ ਦੀ ਅਗਵਾਈ ਕਰ ਰਹੀ ਹੈ। ਉਹਨਾਂ ਦੇ ਨਾਲ ਜ਼ਿਲ੍ਹੇ ਦੇ ਨੌਜਵਾਨ ਪੁਲਿਸ ਮੁਖੀ ਐਸ ਐਸ ਪੀ ਮਨਿੰਦਰ ਸਿੰਘ ਵੀ ਲੋਕਾਂ ਦੀ ਸੇਵਾ ਵਿੱਚ ਜੁਟੇ ਹੋਏ ਹਨ। ਦੋਵਾਂ ਅਧਿਕਾਰੀ ਆਪਣੀਆਂ ਟੀਮਾਂ ਦੇ ਨਾਲ ਖੁਦ ਪਾਣੀ ਵਿੱਚ ਉਤਰ ਕੇ ਲੋਕਾਂ ਤੱਕ ਸਹਾਇਤਾ ਪਹੁੰਚਾ ਰਹੇ ਹਨ। ਡੀਸੀ ਸਾਕਸ਼ੀ ਸਾਹਨੀ ਦੀ ਹਮਦਰਦੀ, ਆਪਣਾਪਨ ਅਤੇ ਸੇਵਾਵਾਂ ਨੇ ਪਿੰਡ ਵਾਸੀਆਂ ਦੇ ਦਿਲ ਜਿੱਤ ਲਏ ਹਨ। ਵੱਡੀ ਉਮਰ ਦੇ ਲੋਕ ਉਹਨਾਂ ਨੂੰ ਆਪਣੀ ਧੀ ਵਾਂਗੂ ਮੰਨਦੇ ਹਨ, ਜਦਕਿ ਨੌਜਵਾਨ ਉਹਨਾਂ ਨੂੰ ਆਪਣੀ ਭੈਣ ਵਾਂਗ ਪਿਆਰ ਅਤੇ ਸਤਿਕਾਰ ਦੇ ਰਹੇ ਹਨ। ਲੋਕ ਉਹਨਾਂ ਦੀ ਮਿਹਨਤ ਅਤੇ ਬੇਲੌਂਸ ਸੇਵਾ ਦੀ ਪ੍ਰਸ਼ੰਸਾ ਕਰ ਰਹੇ ਹਨ।
ਚੋਰ ਬੜੇ ਨੇ, ਸਮਾਨ ਬੜਾ।
ਥੋੜਾ ਜਾਂਦੇ ਹੁੰਦੀ ਜ਼ਿਆਦਾ ਉਹਨਾਂ ਆ ਜਾਣਾ।
ਨਹੀਂ, ਅ, ਕੋਈ ਲੇਡੀਜ਼ ਹੈਗੀ ਆ ਵਿੱਚ? ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ।
ਨਹੀਂ, ਜੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ। ਲੇਡੀਜ਼ ਨੂੰ ਤਾਂ ਭੇਜ ਹੀ ਦਿਓ। ਕਿੰਨੇ ਲੋਕ ਹੈਗੇ ਉੱਥੇ?
ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇੰਨੇ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ, ਇਹ ਦੋ ਦੋ ਇੱਕ ਦੀ ਰਹਿ ਗਈ ਇੱਥੇ।
ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾਂਦੇ ਸਾਡੇ।
ਇਹ ਦੋ
ਪਾਣੀ ਸਾਡੇ ਕੋਲ ਹੈਗਾ ਜੀ।
ਪਾਣੀ ਹੈਗਾ? ਕਿਸ ਚੀਜ਼ ਦੀ ਲੋੜ ਹੈਗੀ? ਮੈਡੀਸਿਨ?
ਲੋੜ ਦੀ ਦਰਸ਼ਨ ਦੇ ਗਏ।
ਮੈਡੀਕਲ ਕਿੱਟ
ਮੈਂ ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ।
ਮੈਂ
ਨਹੀਂ ਨਹੀਂ ਬਾਬਾ ਜੀ, ਪਲੀਜ਼, ਸਾਡਾ ਫਰਜ਼ ਹੈਗਾ।
ਨਹੀਂ, ਬਹੁਤ ਵਧੀਆ, ਬਹੁਤ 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 ਧੰਨਵਾਦ।
ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ ਨਹੀਂ, ਬਸ thank you. ਆਪ ਮੇਰੀ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ। ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ, ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ
ਤੁਸੀਂ ਇੱਕ ਅੱਧਾ ਬੰਦਾ ਰਹਿ ਦੋ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਜਿਹੜੀਆਂ ਲੇਡੀਜ਼ ਹੈ।
ਪਿੱਛੇ ਕੋਈ ਦਿੱਕਤ ਨਹੀਂ ਹੈਗੀ? ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ?
ਨਹੀਂ, ਪਿੱਛੇ ਕੋਈ ਨਹੀਂ।
ਨਹੀਂ, ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ?
ਇਹ ਜ਼ਿਆਦਾ ਦਿਨ ਨਹੀਂ ਆ।
ਕੋਈ ਗੱਲ ਨਹੀਂ, ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਉਹ ਪਾਣੀ ਲੰਘ ਗਿਆ ਹੈ।
ਇਹ ਲੱਤ- ਦੋ ਢਾਈ ਫੁੱਟ ਥਾਂ ਉਤਰ ਗਿਆ ਤਾਂ ਪਾਣੀ।
ਪਾਣੀ ਉੱਤਰ ਫਸਲ ਹੁਣ ਜਿਹੜੀ ਆ, ਜੋ ਕੁਛ ਹੋਣਾ ਹੋ ਗਿਆ।
ਉਤਰਿਆ ਹੈ।
ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ, ਉਹਨਾਂ ਨੂੰ ਰਾਸ਼ਨ ਪਾਣੀ, ਤੂੜੀ ਤਾੜੀ ਨਹੀਂ ਹੈਗੀ।
ਹਾਂ। ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਰਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ। ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਥੇ ਨਾ ਲੰਬੜਦਾਰ ਆ, ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ।
ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ, ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਪਿੰਡ ਕਿਹਦੇ ਕੋਲ ਹੈ?
ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਨੇ ਹਾਂ, ਕੋਈ ਨਹੀਂ।
ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ।
ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ।
ਮੈਡੀਸਨ ਕਿਸੇ ਦੀ ਜ਼ਰੂਰਤ ਨਹੀਂ।
ਰੱਖ ਲਓ ਫਿਰ ਵੀ।
ਰੱਖ ਲਓ।
ਬਾਬਾ ਜੀ, ਰੱਖ ਲਓ।
ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਬਾਬਾ ਜੀ, ਰੱਖ ਲਓ, ਕਿਸੇ ਨੇ ਜ਼ਰੂਰਤ ਪੈ ਜੂਗੀ।
ਹਾਂ।
ਇਹ ਰਹੀ।
ਮੈਡੀ
ਹੈਲੋ।
ਨਾਲੇ ਚੋਰਾਂ ਦਾ ਵੀ
ਇਹਨਾਂ ਦੇ ਘਰ ਤੋਂ ਪਾਣੀ, ਇਹਨਾਂ ਦੇ ਘਰੋਂ
ਮੇਨ ਖਤਰਾ ਚੋਰਾਂ ਦਾ ਆ।
ਜੀ, ਠੀਕ ਹੋ?
ਧੰਨਵਾਦ ਅਸੀਂ।
ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ ਨਹੀਂ, ਬਸ ਜੀ।
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਡੱਬਾ ਪਿਆ, ਉਹ ਦੇਖੋ ਡੱਬਾ ਤੇ ਦਰਿਆਵਾਂ ਦੇ ਫਿਰਦੇ, ਕੋਈ ਡਰਨ ਦੇ ਬੱਚੇ।
ਬਲੱਡ ਪ੍ਰੈਸ਼ਰ ਦਾ। ਉਹਦੇ ਚ ਇੱਕ ਇੱਕ ਫੜਾ ਦੋ।
ਅਸੀਂ ਅਸੀਂ ਫਾਂਸੀ ਦਾ ਹੜ੍ਹ ਵੇਖਿਆ, ਜਨੇ ਵੀ ਵੇਖਿਆ, ਪਰ ਕਦੀ ਤਲਨੇ ਵੀ ਕਦੀ ਕੋਈ ਨਹੀਂ ਆਇਆ।
ਨਹੀਂ ਨਹੀਂ, ਦੇਖੋ ਐਸਐਸਪੀ
ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ।